ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਆ ਗਏ ਆਪਾਂ ਆਪਣੇ ਘਰ ਤੇ ਲੈ ਲਿਆ ਚਾਰਜ। ਤੇ ਅੱਜ ਸੁਨੀਤਾ ਗਈ ਹੋਈ ਹੈ ਆਪਦੀ ਸਟੇਟ 'ਚ ਮਿਲਣ ਵਾਸਤੇ, ਫਿਰ ਬੱਚਿਆਂ ਨੂੰ, ਉਹਦਿਆਂ ਨੂੰ ਵੀ ਛੁੱਟੀਆਂ ਹੋਈਆਂ ਹੋਈਆਂ ਹੁਣ। ਤੇ ਕੰਮ ਹੁਣ ਸ਼ਾਮ ਦਾ ਜ਼ਿਆਦਾਤਰ ਆਪ ਹੀ ਕਰਨਾ ਹੈ। ਠੀਕ ਹੈ ਜੀ। ਤੇ ਅੱਜ ਨਾ ਮੈਂ ਉੱਥੋਂ ਆਈ ਹਾਂ ਭੈਣ ਕੋਲੋਂ, ਹਨਾ, ਤੇ ਪੇਕਿਆਂ ਤੋਂ, ਤਾਂ ਬਿਲਕੁਲ ਹੀ ਉਹ ਆਪਦਾ ਹੀ ਘਰ ਓਪਰਾ ਓਪਰਾ ਲੱਗ ਰਿਹਾ। ਹਰੇਕ ਚੀਜ਼ ਮੈਨੂੰ ਡਿਫਰੈਂਟ ਡਿਫਰੈਂਟ ਜਿਹੀ ਲੱਗ ਰਹੀ ਹੈ, ਹਰੇਕ ਚੀਜ਼। ਤਾਂ ਹੁਣ ਸਾਰਾ ਪਹਿਲਾਂ ਫਰਿੱਜ ਸਾਰੀ ਖੋਲ੍ਹ ਕੇ ਸਾਰੇ ਭਾਂਡੇ ਚੈੱਕ ਕੀਤੇ, ਕਿਹੜੇ ਭਾਂਡੇ 'ਚ ਕੀ ਹੈ, ਕਿਉਂਕਿ ਜਦੋਂ ਚਾਰਜ ਲੈਣਾ ਹੈ ਤੇ ਕੰਮ ਆਪ ਕਰਨਾ ਹੈ, ਹਨਾ, ਫਿਰ ਸਾਰਾ ਦੇਖਣਾ ਪਊਗਾ ਵੀ ਕੀ ਕੀ ਪਿਆ ਹੈ ਤੇ ਕੀ ਕੀ ਨਵਾਂ ਬਣਾਉਣਾ ਹੈ, ਹਨਾ। ਮਾਵਾਂ ਨੇ ਜਿਹੜਾ ਕੁਝ ਬਣਾ ਕੇ ਢੱਕ ਢੁੱਕ ਕੇ ਰੱਖਿਆ ਹੋਇਆ ਸੀ, ਉਹ ਸਾਰਾ ਚੈੱਕ ਕਰਿਆ ਹੁਣ ਆ ਕੇ। ਤੇ ਹੁਣ ਅੱਜ ਥੋੜ੍ਹਾ ਜਿਹਾ ਜੀ ਜਿਹਾ ਵੀ ਹਲੇ ਘੱਟ ਲੱਗਦਾ, ਭਾਵੇਂ ਆਪਦੇ ਘਰੇ ਆ, ਤੇ ਕਿਉਂਕਿ ਉੱਥੋਂ ਇੰਨੇ ਦਿਨਾਂ ਬਾਅਦ ਆਏ ਆ ਤੇ ਕੁਛ ਐਂ ਜਿਹੇ ਵੀ ਹੌਲ ਜਿਹਾ ਪਈ ਜਾਂਦਾ ਹੈ ਨਾ ਵੀ ਮਾਵਾਂ ਤੇ ਉਹ ਦੋਨੇ ਇਕੱਲੀਆਂ ਇਕੱਲੀਆਂ ਜਿਹੀਆਂ ਰਹਿ ਗਈਆਂ ਅੱਜ। ਤੇ ਚਲੋ ਖੈਰ, ਤੁਹਾਡਾ ਵੀ ਉਹਨੂੰ ਬਹੁਤ ਸਹਾਰਾ ਹੈ ਤੇ ਤੁਹਾਡੇ ਨਾਲ ਫੋਨ ਤੇ ਗੱਲਾਂ ਗੁੱਲਾਂ ਕਰਦੇ ਰਹਿੰਦੇ ਨੇ ਹੋਰ। ਤੇ ਲਓ ਜੀ, ਅੱਜ ਮੈਂ ਹੁਣ ਨਾ ਇੱਕ ਤੁਹਾਨੂੰ ਖੁਸ਼ਖਬਰੀ ਵੀ ਦੇਣੀ ਹੈ ਕਿ ਜਿਹੜੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਉਹ ਇਹ ਹੈ ਕਿ ਅੱਜ ਸਾਡਾ ਬੇਟਾ ਆਪਣੀ ਡਿਗਰੀ ਕੰਪਲੀਟ ਕਰਕੇ, ਇੰਟਰਨਸ਼ਿਪ ਵੀ ਕੰਪਲੀਟ ਕਰਕੇ ਘਰ ਆ ਰਿਹਾ ਹੈ। ਤੇ ਹੁਣ ਉਹਦੇ ਵਾਸਤੇ ਫਿਰ ਮੈਂ ਥੋੜ੍ਹਾ ਜਿਹਾ ਕੋਈ ਠੰਡਾ ਠੁੰਡਾ ਬਣਾਉਣੀ ਹੈ, ਕਿਉਂਕਿ ਉਹਨੂੰ ਟ੍ਰੇਨ ਤੋਂ ਫਿਰ ਲੈਣ ਜਾਊਂ। ਇੱਧਰ ਰੱਖ ਦਿਓ। ਲੈਣ ਜਾਣਾ ਹੈ, ਤਾਂ ਸੋਚ ਰਹੀ ਸੀ ਕੁਛ ਬਣਾ ਲਾਂ। ਹਾਂਜੀ, ਹੋ ਗਿਆ ਟਾਈਮ? ਬਸ ਆਪ ਬਣਾ ਲਿਆ ਉਹਦੇ ਲਈ ਥੋੜ੍ਹਾ ਜਿਹਾ ਠੰਡਾ। ਠੀਕ ਹੈ, 2 ਮਿੰਟ ਚ ਬਣਾ ਦੇਣੀ ਹੈ। ਤੇ ਨਾ ਸਾਡੇ ਬੇਟੇ ਨੂੰ ਨਾ ਰੂਹ ਅਫਜ਼ਾ ਬਹੁਤ ਅੱਛਾ ਲੱਗਦਾ ਹੈ, ਤੇ ਫਿਰ ਮੈਂ ਸੋਚਦੀ ਹਾਂ ਵੀ ਚਲੋ ਫਟਾਫਟ ਜਾਂਦੇ ਜਾਂਦੇ ਉਹਦੇ ਲਈ, ਟ੍ਰੇਨ ਤੋਂ ਉਤਰੂਗਾ, ਗਰਮੀ ਬਹੁਤ ਹੈ, ਤੇ ਰੂਹ ਅਫਜ਼ਾ ਬਣਾ ਕੇ ਲੈ ਜਾਂਦੀ ਹੈ। ਠੀਕ ਹੈ, ਤੇ ਫਿਰ ਤੁਹਾਨੂੰ ਮੈਂ ਮਿਲਾਉਂਗੀ। ਦਾਦਾ ਦਾਦੀ ਬਹੁਤ ਜ਼ਿਆਦਾ ਐਕਸਾਈਟਿਡ ਹੈ ਵੀ ਪੋਤਾ ਆ ਰਿਹਾ ਹੈ ਡਿਗਰੀ ਕੰਪਲੀਟ ਕਰਕੇ। ਤੇ ਦੁੱਧ ਪਾ ਕੇ ਨਾ ਮੈਂ ਰੂਹ ਅਫਜ਼ਾ ਬਣਾ ਦਿੰਨੀ ਹਾਂ। ਦੁੱਧ ਵਾਲਾ ਹੀ ਬਣਾਉਂਗੀ ਕਿਉਂਕਿ ਦੁੱਧ ਉਹਨੂੰ ਬਹੁਤ ਪਸੰਦ ਹੈ, ਦੁੱਧ ਤੇ ਜੂਸ। ਇਹਦੇ ਚ ਆਪਾਂ ਪਾ ਦਿੰਨੇ ਆ ਆਈਸ। ਠੀਕ ਹੈ ਜੀ, ਲਓ ਦੋ ਪੀਸ ਪਾ ਦੇਣੇ ਕਿਉਂਕਿ ਦੁੱਧ ਠੰਡਾ ਹੀ ਸੀਗਾ। ਦੋ ਐਕਸਟਰਾ ਆਪਾਂ ਨੂੰ ਚੀਨੀ ਦੀ ਲੋੜ ਹੀ ਨਹੀਂ ਹੁੰਦੀ, ਇਹ ਚ ਬਹੁਤ ਚੀਨੀ ਹੁੰਦੀ ਹੈ ਪਹਿਲਾਂ ਹੀ। ਤੇ ਉਹਨੂੰ ਨਾ ਰੂਹ ਅਫਜ਼ੇ ਵਾਲਾ ਦੁੱਧ ਬਹੁਤ ਅੱਛਾ ਲੱਗਦਾ ਠੰਡਾ, ਇਸ ਕਰਕੇ ਹੁਣ ਉਹਦੇ ਲਈ ਇਹੀ ਲੈ ਜਾਂਦੀ ਹਾਂ ਮੈਂ ਬਣਾ ਕੇ। ਮੈਂਗੋ ਉਹਨੂੰ ਬਾਹਲਾ ਸੂਟ ਨਹੀਂ ਕਰਦਾ, ਨਹੀਂ ਤਾਂ ਮੈਂਗੋ ਸ਼ੇਕ ਵਗੈਰਾ ਬਣਾ ਲੈਂਦੀ ਮੈਂ, ਪਰ ਉਹਨੂੰ ਜ਼ਿਆਦਾ ਨਹੀਂ ਸੂਟ ਕਰਦਾ ਗਾ ਮੈਂਗੋ। ਲਓ ਜੀ, ਇਹ ਆਪਾਂ ਨਾਲ ਲੈ ਜਾਵਾਂਗੇ।
ਲਓ ਜੀ, ਟਾਈਮ ਹੋ ਗਿਆ ਉਹਦੀ ਟ੍ਰੇਨ ਦਾ ਰਾਜਪੁਰੇ ਤੋਂ, ਉਹਨੂੰ ਲੈ ਕੇ ਆਵਾਂਗੀ ਤੇ ਲਓ ਫਿਰ ਤੁਹਾਨੂੰ ਮਿਲਾਉਂਗੀ ਮੈਂ। ਠੀਕ ਹੈ। ਚਲੋ ਜੀ, ਲੈ ਕੇ ਆਉਣੇ ਆਪਾਂ, ਚਲਦੇ ਆਂ ਰਾਜਪੁਰੇ ਬੇਟੇ ਨੂੰ, ਹੁਣ ਤਾਂ ਹਨੇਰਾ ਹੀ ਹੋ ਜਾਊਗਾ। ਚਲ ਆ ਕੇ ਮਿਲਾਉਂਗੀ ਜੀ। ਰਾਜਪੁਰੇ ਆ ਗਏ ਆਪਾਂ ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ ਤੇ ਬੇਟੇ ਦੀ ਟ੍ਰੇਨ ਹੋ ਗਈ ਲੇਟ, ਅੱਧੇ ਘੰਟਾ ਲੇਟ ਹੈ ਤੇ ਹੁਣ ਕਾਫੀ ਟਾਈਮ ਹੋ ਗਿਆ। ਇੱਥੇ ਵੇਟ ਕਰ ਰਹੇ ਹਾਂ ਮੀਂਹ ਦੇ ਵਿੱਚ, ਮੀਂਹ ਵੀ Enjoy ਕਰ ਰਹੇ ਹਾਂ, ਕੁਝ ਨਹੀਂ ਦਿਖ ਰਿਹਾ। ਤੇ ਪਾਣੀ ਕਿੱਥੋਂ ਆ ਰਿਹਾ? ਸ਼ੀਸ਼ੇ ਤੋਂ ਪਾਣੀ ਕਿੱਥੋਂ ਆ ਰਿਹਾ? ਡ੍ਰੌਪ ਜਿਹਾ ਡਿੱਗਿਆ ਸੀ ਬੜਾ ਆਉਂਦਾ। ਸ਼ੀਸ਼ਾ ਤਾਂ ਨਹੀਂ, ਸ਼ੀਸ਼ਾ ਤਾਂ ਨਹੀਂ, ਉਹ ਪਤਾ ਨਹੀਂ ਕਿੱਥੋਂ ਆਇਆ। ਤੇ ਲਓ ਜੀ, ਵੇਟ ਕਰ ਰਹੇ ਹਾਂ ਫਿਰ ਆਪਾਂ, ਦਿਖ ਤਾਂ ਕੁਝ ਨਹੀਂ ਰਿਹਾ। 8 ਵੱਜਣ ਵਾਲੇ, 8:30 ਵਜੇ ਆਉਣੀ, ਅੱਧਾ ਘੰਟਾ ਲੇਟ ਹੋ ਗਈ ਟ੍ਰੇਨ। ਐਕਚੁਅਲੀ ਅੱਗੇ ਕਦੇ ਲੇਟ ਹੋਈ ਨਹੀਂ, ਇਸ ਕਰਕੇ ਮੈਂ ਫੋਨ ਕਰਕੇ ਪੁੱਛਿਆ ਨਹੀਂ, ਮੈਨੂੰ ਸੀਗਾ ਉਵੇਂ ਉਸੇ ਟਾਈਮ ਤੇ ਹੀ ਹੋਊਗੀ। ਤੇ ਚਲੋ।
ਆਏ ਰੱਬਾ।
ਡਾਕਟਰ ਸਾਹਿਬ।
ਭਿੱਜਿਆ ਪਿਆ, ਮੇਰੀ ਵੀਡੀਓ ਬਣਾਉਣ ਲੱਗੇ ਹੋਏ। ਸਤਿ ਸ਼੍ਰੀ ਅਕਾਲ।
ਟੀਕਾ ਨਾ ਲਾਇਓ।
ਬਹੁਤ ਗਿੱਲਾ ਮੈਂ। ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ ਉੱਥੇ ਰਾਜਪੁਰੇ। ਟ੍ਰੇਨ ਤੋਂ ਲੈ ਕੇ ਗੱਡੀ ਤੱਕ ਮੈਂ ਨਹਾ ਲਿਆ ਫਿਰ। ਇਹ ਕਹਿੰਦੇ ਹੁੰਦੇ ਨਹਾਉਂਦਾ ਨਹੀਂ।
ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ। ਵਧਾਈਆਂ ਜੀ, ਨਵੀਂ ਗੱਡੀ ਦੇ ਮਾਲਕ।
ਓਏ, ਤੁਹਾਡੀ ਆ ਗੱਡੀ।
ਬਲੈਕ ਆਫੀਸਰ ਕਾਰ ਲੈ ਲਈ ਹੁਣ ਤੁਸੀਂ।
ਤੁਹਾਡੀ ਆ ਗੱਡੀ ਆ, ਆਪਾਂ ਤਾਂ ਬੈਠਣ ਵਾਲੇ ਹੀ ਆ।
ਤੇ ਅਫਸਰ ਹੀ ਮਗਰਲੀ ਸੀਟ ਤੇ ਬਹਿ ਕੇ ਜਾਂਦਾ ਹੁੰਦਾ ਹੈ। ਚਲਾਉਂਦੇ ਤਾਂ ਡਰਾਈਵਰ ਹੁੰਦੇ ਨੇ।
ਅੱਜ ਕਿਵੇਂ ਤੇਰੀ ਪਸੀਨਾ
ਉਹ ਮੀਂਹ ਬਹੁਤ ਸੀਗਾ ਰਾਜਪੁਰੇ।
ਅੱਛਾ। ਮੀਂਹ ਪੈ ਰਿਹਾ।
ਉਹ ਮੇਰੀ ਸ਼ਰਟ ਗਿੱਲੀ ਹੈ ਨਾ, ਤਾਂ ਕਰਕੇ। ਤਾਂ ਠੰਡ ਪੈ ਰਹੀ ਹੈ। ਉਹ ਅਗਲੇ ਹਫਤੇ ਇੱਥੇ ਨੂੰ ਪੱਕੀ। ਇਹ ਸਾਰਾ ਦਿਨ ਲਹੂ ਪੀਆ ਕਰੂੰਗਾ ਤੁਹਾਡਾ ਮੈਂ। ਫੇਰ ਤੁਸੀਂ ਦੇਖਿਓ, ਮਹੀਨੇ ਅੰਦਰ ਤੁਹਾਡੀ ਫੇਰ ਬੱਸ ਕਰਾ ਦੇਣਾ। ਹੁਣ ਤਾਂ ਤੁਹਾਨੂੰ ਲੱਗਦਾ ਵਧੀਆ ਵੀ ਵਾਹ ਬਈ ਵਾਹ, ਆ ਗਿਆ ਜੀ, ਠੰਡ ਪੈ ਗਈ ਕਾਲਜੇ। ਜਦੋਂ ਮੈਂ ਤੁਹਾਨੂੰ ਕਰਦਾ ਵਾ ਨਾ, ਵੇ ਰੋਟੀ ਖਾ ਲਾ, ਤੇਰਾ ਕੁਛ ਪਤਾ ਨਹੀਂ, ਤੜਕੇ ਬ੍ਰੇਕਫਾਸਟ ਤੂੰ ਨਹੀਂ ਕੀਤਾ, ਮੈਂ ਦੁਪਹਿਰੇ ਆਈ ਆਂ, ਓਏ ਸਵੇਰ ਦੀ ਰੋਟੀ ਪਈ ਐ। ਫੇਰ ਤੁਸੀਂ ਕਿਹਾ ਕਰੋਗੇ, ਇਹ ਤਾਂ ਚੰਗਾ ਉੱਥੇ ਹੀ ਵਧੀਆ ਦੀ ਰੋਟੀ ਮੈਂ ਖਾਂਦਾ ਸੀ ਟਾਈਮ ਤੇ।
ਮੈਂ ਦਿੰਨੀ ਆ ਪਾਣੀ ਤੈਨੂੰ। ਪਾਣੀ ਤਾਂ ਪੀਣਾ ਨਹੀਂ ਹੋਣਾ।
ਹੋਰ ਦੁੱਧ ਜਿਹਾ ਪੀ ਲਿਆ। ਹੋਰ।
ਹਾਏ ਮੇਰੀ ਸੁੱਕੀ ਪਈ ਹੈ ਬੁੱਗੀ ਤੂੰ।
ਕੋਈ ਨਹੀਂ, ਲਾਇਆ ਕਰਾਂਗੇ ਜਿੰਮ, ਨਾਲੇ ਪੜ੍ਹਿਆ ਕਰਾਂਗੇ।
ਮਾਂ ਤੇ ਪੁੱਤ ਦੇ ਨਾਲ। ਸੀਰੀਅਸਲੀ ਕਹਿ ਰਹੀ ਹਾਂ, ਬਹੁਤ ਸੀਰੀਅਸ, ਬਹੁਤ ਹੀ ਅੱਛਾ।
ਵਾਹਿਗੁਰੂ ਕਰੇ ਸਾਰਿਆਂ ਦੇ ਬੱਚੇ ਆਪਣੀ ਆਪਣੀ ਮਿਸ਼ਨ ਪੂਰੀ ਕਰਨ।
ਸੱਚੀ, ਸਾਰਿਆਂ ਦੇ ਕਾਲਜੇ ਠੰਡ ਪਵੇ, ਸਾਰਿਆਂ ਦੇ ਬੱਚੇ ਡਾਕਟਰ ਬਣ ਜਾਣ।
ਹੋਰ ਹੋਰ।
ਇੱਕ ਇੱਕ ਮਰੀਜ਼
ਐਡੀ ਵੀ ਗੱਲ ਨਹੀਂ, ਸਾਰਿਆਂ ਦੇ ਵੀ ਨਾ ਪੜ੍ਹਨਾ ਐਵੇਂ ਹੁਣ ਸਾਡਾ ਪੇਸ਼ਾ ਥੋੜੀ ਐਡੇ ਬੰਦੇ ਕਰ ਦੇਣੇ ਨੇ, ਸਾਨੂੰ ਨੌਕਰੀਆਂ ਮੁੱਕ ਜਾਣੀਆਂ ਨੇ।
ਓਏ, ਇੱਕ ਇੱਕ ਮਰੀਜ਼ ਦੇ ਪਿੱਛੇ ਚਾਰ ਚਾਰ ਬੱਚੇ।
ਹੋਰ ਐਨੇ ਡਾਕਟਰ ਹੋ ਜਾਣ, ਮਰੀਜ਼ ਘਟ ਜਾਣ, ਡਾਕਟਰ ਵੱਧ ਜਾਣ।
ਹੋਰ ਚਲੋ।
ਅੱਛਾ, ਰਾਜਪੁਰੇ ਮੀਂਹ ਬਹੁਤ।
ਠੀਕ ਹੈ ਜੀ। ਬਹੁਤ।
ਇਹ ਲੁਧਿਆਣੇ ਦੀ ਸ਼ੁਰੂ ਹੋਇਆ ਸੀ।